ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰ ਜੀ, ਆ ਵੀਡੀਓ ਨੂੰ ਐਂਡ ਤੱਕ ਵੇਖਿਆ ਜੀ। ਇਹ ਵੀਰ ਜੀ ਦਸ ਬਾਏ ਦਸ ਦੇ ਸਾਈਜ਼ ਤੋਂ ਗਿਆਰਾਂ ਬਾਏ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਤੱਕ ਇਸ ਵੀਰ ਕੋਲ ਟਰਾਲੇ ਟਰਾਲੀਆਂ, ਚਾਹੇ ਜੈਕ ਲਿਫਟ ਵਾਲੀਆਂ ਚਾਹੇ ਬਿਨਾਂ ਵੀਰ ਜੀ। ਵੀਰ ਦੇ ਕਾਰਡ ਵੀ ਵਿੱਚ ਅਸੀਂ ਸੈਂਡ ਕੀਤੇ ਨੇ, ਵੀਰ ਦਾ ਨੰਬਰ ਵੀ ਸਪੈਸ਼ਲ ਲਾਤਾ ਹੈ। ਏਰੀਆ ਵੀਰ ਦਾ ਜੀ ਮਾਨਸਾ, ਪਰ ਇਹ ਡਾਕਟਰ ਦੇ ਨਾਮ ਨਾਲ ਜ਼ਿਆਦਾ ਮਸ਼ਹੂਰ ਏ, ਪਿੰਡ ਕੁੰਨਰੀਆਂ ਤੋਂ। ਇਹ ਵੀਰ ਦੀ ਐਡ ਲਾਈ ਆਪਾਂ ਸਪੈਸ਼ਲ। ਟਰਾਲੀਆਂ ਟਰਾਲੇ ਹਰੇਕ ਕਿਸਮ ਦੇ ਤੁਹਾਨੂੰ ਇਸ ਵੀਰ ਕੋਲੋਂ ਮਿਲਣਗੇ। ਜਿਵੇਂ ਕਿ ਮੰਨ ਲਓ ਕਿ ਹੁਣ ਆਉਣ ਵਾਲੇ ਸੀਜ਼ਨ 'ਚ ਵੀਰਾਂ ਨੇ ਤੂੜੀ ਵਾਲੀਆਂ ਟਰਾਲੀਆਂ ਮੰਗਣੀਆਂ, ਜਾਲੀ ਵਾਲੀਆਂ ਮੰਗਣੀਆਂ ਨੇ। ਤੇ ਅੱਗੇ ਆ ਗਿਆ ਇਸੇ ਵੀਰ ਦਾ ਕਾਰਡ, ਤੇ ਕਾਰਡ ਤੇ ਕਰ ਲਓ ਸੰਪਰਕ ਮੇਰਾ ਵੀਰ ਜੀ। ਨੰਬਰ ਅਸੀਂ ਉਂਝ ਵੀ ਸਕਰੀਨ ਤੇ ਲਾਇਆ ਹੈ। ਤੁਹਾਨੂੰ ਹਰੇਕ ਸਾਈਜ਼ ਇਹ ਵੀਰ ਕੋਲੋਂ ਮਿਲਣਾ ਹੀ ਮਿਲਣਾ ਹੈ। ਤੇ ਇੱਕ YouTube channel ਤੇ ਪੰਜ ਤੋਂ ਸੱਤ ਫੋਟੋਆਂ ਪਾਇਆ ਕਰੋ। ਧੰਨਵਾਦ ਵੀਰ ਜੀ।